ਦਿੱਲੀ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਬਹੁਤ ਬੁਰੇ ਤਰੀਕੇ ਦੇ ਨਾਲ ਹਾਰੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਉੱਥੇ ਇਲੈਕਸ਼ਨ ਦੇ ਵਿੱਚ, ਤੇ ਪੰਜਾਬ ਦੇ ਤਕਰੀਬਨ ਸਾਰੇ ਐਮਐਲਏ ਔਰ ਚੇਅਰਮੈਨ ਜਿਨ੍ਹਾਂ ਦੀ ਵੱਖ-ਵੱਖ ਡਿਊਟੀ ਲੱਗੀ ਸੀ ਇਸ ਇਲੈਕਸ਼ਨ ਨੂੰ ਸਿਰੇ ਚਾੜ੍ਹਨ ਵਾਸਤੇ, ਕਿਉਂਕਿ ਇਲੈਕਸ਼ਨ ਤਾਂ ਹੁੰਦੀ ਰਹਿੰਦੀ ਹੈ, ਜਦੋਂ ਵੱਡੇ ਥੰਮ ਡਿੱਗਦੇ ਨੇ ਉਦੋਂ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਵੇਂ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ ਦੋਵਾਂ ਦਾ ਹਾਰ ਜਾਣਾ, ਇਹ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਉਹਨਾਂ ਦੇ ਇਹ ਹਲਕ ਤੋਂ ਥੱਲੇ ਗੱਲ ਨਹੀਂ ਜਾ ਰਹੀ, ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜਾ ਆ ਉਹ ਅਫਸਰਸ਼ਾਹੀ ਜਿਹੜੀ ਉਹ ਭਾਰੂ ਪੈ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਬਾਹਲੇ ਐਮਐਲਏ ਜਿਹੜੇ ਨੇ, ਬਾਹਲੇ ਕੁਝ ਤਾਂ ਕੰਮ ਦੇ ਵਿੱਚ ਰੁੱਝੇ ਹੋਏ ਨੇ, ਪਰ ਕੁਝ ਜਿਹੜੇ ਹੈ ਉਹ ਹਾਲੇ ਚੁੱਪ ਚਪੀਤੇ ਬੈਠੇ ਹੋਏ ਨੇ। ਤਾਂ ਇਹ ਅਸਰ ਜਿਹੜਾ ਦਿੱਲੀ ਵਾਲਾ ਆ, ਇਹ ਅਸਰ ਜਿਹੜਾ ਆ ਪੰਜਾਬ ਦੀ ਰਾਜਨੀਤੀ ਤੇ ਪੈਣਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਵਿਰੋਧੀਆਂ ਨੇ ਬਹੁਤ ਤਰ੍ਹਾਂ ਦੇ ਜਿਹੜੇ ਆ ਉਹ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ ਨੇ। ਉਹਦੇ ਨਾਲ ਨਾਲ ਜਿੱਥੇ ਰਵਨੀਤ ਬਿੱਟੂ ਨੇ ਕਾਫੀ ਤੰਜ ਕੱਸੇ ਨੇ, ਉੱਥੇ ਹੋਰ ਵੀ ਵਿਰੋਧੀ ਜਿੱਦਾਂ ਸੁਖਬੀਰ ਬਾਦਲ, ਜਿਹੜੇ ਖੁਦ ਆਪ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹਾਰ ਗਏ ਸੀ, ਉਹਨਾਂ ਨੇ ਵੀ ਵੱਖੋ ਵੱਖਰੇ ਕਮੈਂਟ ਜਿਹੜੇ ਉਹ ਕੀਤੇ ਨੇ। ਤੇ ਬੀਜੇਪੀ ਦਾ ਕਹਿਣਾ ਆ ਕਿ ਬਹੁਤ ਜਲਦੀ ਸਾਡੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਬਣ ਜਾਏਗੀ। ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਉਹਨਾਂ ਦੀ ਅੱਖ ਹੈ ਹੀ ਹੈ, ਪਰ ਖਬਰ ਇਹ ਵੀ ਆ ਰਹੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਉਹ ਬੀਜੇਪੀ 'ਚ ਜਾ ਸਕਦਾ ਹੈ ਜਾਂ ਜਾ ਰਿਹਾ ਹੈ। ਤੇ ਇੱਕ ਕਾਂਗਰਸੀ ਐਮਐਲਏ ਨੇ ਵੀ ਅੱਜ ਬਿਆਨ ਦਿੱਤਾ ਹੈ ਕਿ ਤੀਹ ਦੇ ਲਗਭਗ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਉਹ ਮੇਰੇ ਸੰਪਰਕ ਦੇ ਵਿੱਚ ਨੇ। ਜੋ ਤੀਹ ਐਮਐਲਏ ਆਪਦੇ ਨਾਲ ਜੋੜ ਵੀ ਲੈਂਦਾ ਤਾਂ ਤਾਂ ਵੀ ਸੰਤਾਲੀ ਬਣਦੇ ਆ, ਸਰਕਾਰ ਫਿਰ ਵੀ ਨਹੀਂ ਬਣ ਸਕਦੀ। ਪਰ ਇਹੋ ਜਿਹੀਆਂ ਉੱਡਦੀਆਂ ਖਬਰਾਂ ਜਿਹੜੀਆਂ ਆ ਉਹ ਜਿਹੜੀਆਂ ਲੋਕਾਂ ਦੇ ਉੱਪਰ ਬਹੁਤ ਪ੍ਰਭਾਵ ਪਾ ਜਾਂਦੀਆਂ ਨੇ, ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਜਿਵੇਂ ਕਿ ਗੰਗਾ ਨੂੰ ਛੱਡ ਕੇ ਬੀਜੇਪੀ ਦੇ ਜਿਹੜੇ ਚੈਨਲ ਸੀਗੇ ਉਹਨਾਂ ਨੇ ਜਮਨਾ ਨੂੰ ਜ਼ਿਆਦਾ ਉਭਾਰਿਆ ਤੇ ਅਰਵਿੰਦ ਕੇਜਰੀਵਾਲ ਦੇ ਸਿਰ ਇਹ ਗੱਲ ਮੜ੍ਹ ਦਿੱਤੀ ਕਿ ਉਹਨਾਂ ਨੇ ਜਮਨਾ ਨੂੰ ਸਾਫ਼ ਨਹੀਂ ਕਰਾਇਆ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਅਰਵਿੰਦ ਕੇਜਰੀਵਾਲ ਜਿਹੜਾ ਦਿੱਲੀ ਤੋਂ ਬੁਰੀ ਤਰ੍ਹਾਂ ਹਾਰ ਗਿਆ। ਆਮ ਆਦਮੀ ਪਾਰਟੀ ਨੇ ਕੁਝ ਜਿਹੜੇ ਗਲਤ ਫੈਸਲੇ ਲਏ ਸੀ ਉਸ ਦੇ ਕਾਰਨ ਵੀ ਜਿਵੇਂ ਸੁੱਚਾ ਸਿੰਘ ਛੋਟੇਪੁਰ ਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ, ਇੱਕ ਵੱਡੇ ਲੀਡਰ ਨੂੰ, ਸਰਦਾਰ ਸੁਖਪਾਲ ਸਿੰਘ ਖਹਿਰਾ ਜਿਹੜਾ ਇੱਕ ਤਕੜਾ ਬੁਲਾਰਾ ਸੀ ਆਪੋਜੀਸ਼ਨ ਦੇ ਵਿੱਚ, ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ, ਡਾਕਟਰ ਗਾਂਧੀ ਜਿਹੜੇ ਪਟਿਆਲੇ ਤੋਂ ਇੱਕ ਮੰਨੇ ਪਰਮੰਨੇ ਸਮਾਜ ਸੇਵਕ ਨੇ, ਉਹਨਾਂ ਨੂੰ ਕੱਢ ਦੇਣਾ। ਬਹੁਤ ਸਾਰੇ ਜਿਹੜੇ ਫੈਸਲੇ ਸੀਗੇ, ਜਿਵੇਂ ਆਮ ਪਾਰਟੀ, ਆਮ ਆਦਮੀ ਪਾਰਟੀ, ਲੋਕਾਂ ਨੂੰ ਆਮ ਬੰਦੇ ਜਿਹੜੇ ਉਹ ਮਿਲ ਸਕਦੇ ਸੀ, ਪਰ ਕਾਫੀ ਲੰਮੇ ਸਮੇਂ ਤੋਂ ਬਹੁਤ ਜ਼ਿਆਦਾ ਸਿਕਿਉਰਿਟੀ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੇ ਔਰ ਭਗਵੰਤ ਮਾਨ ਨੇ ਲੈ ਰੱਖੀ ਹੈ, ਜਿਹਦੇ ਨਾਲ ਹੁਣ ਉਹ ਆਮ ਆਦਮੀ ਪਾਰਟੀ ਨਹੀਂ, ਉਹ ਖਾਸ ਪਾਰਟੀ ਜਿਹੜੀ ਉਹ ਬਣਦੀ ਜਾ ਰਹੀ ਹੈ। ਤੇ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਅਰਵਿੰਦ ਕੇਜਰੀਵਾਲ ਦਾ ਦਿੱਲੀ ਤੋਂ ਹਾਰਨ ਦਾ, ਕਿਉਂਕਿ ਜੇ ਉਹ ਆਮ ਬਣ ਕੇ ਰਹਿੰਦੇ, ਉਹਨਾਂ ਦੇ ਵਰਕਰ ਉਹਨਾਂ ਤੱਕ ਹਰ ਇੱਕ ਗੱਲ ਜਿਹੜੀ ਗਰਾਊਂਡ ਲੈਵਲ ਦੀ ਸੀ ਉਹ ਪਹੁੰਚਦੀ ਤੇ ਉਹ ਉਹਦਾ ਹੱਲ ਕਰਦੇ ਰਹਿੰਦੇ। ਖਬਰ ਜਿਹੜੀ ਵੱਖੋ ਵੱਖਰੇ ਸੋਸ਼ਲ ਮੀਡੀਆ ਚੈਨਲਾਂ ਤੇ ਆ ਰਹੀ ਹੈ ਕਿ ਭਗਵੰਤ ਮਾਨ ਜਿਹੜੇ ਹੈ ਉਹ ਬੀਜੇਪੀ 'ਚ ਜਾ ਸਕਦੇ ਆ, ਬਿਲਕੁਲ ਜਾ ਸਕਦੇ ਆ, ਕਿਉਂਕਿ ਜੇ ਮਨਪ੍ਰੀਤ ਬਾਦਲ ਉਹ ਬੀਜੇਪੀ 'ਚ ਜਾ ਸਕਦੇ ਆ, ਜੇ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਜਾ ਸਕਦੇ ਆ, ਜੇ ਰਵਨੀਤ ਬਿੱਟੂ ਬੀਜੇਪੀ 'ਚ ਜਾ ਸਕਦੇ ਆ, ਤੇ ਸਿਆਸਤ ਦੇ ਵਿੱਚ ਜਿਹੜਾ ਉਹ ਸਭ ਕੁਝ ਸੰਭਵ ਹੋ ਸਕਦਾ ਹੈ। ਸੋ ਬਣੇ ਰਹੋ ਸਾਡੇ ਨਾਲ, ਕਿਉਂਕਿ ਕਾਂਗਰਸ ਦਾ ਜਿਹੜਾ ਇਸ ਵਾਰ ਇੱਕ ਏਡੀ ਵੱਡੀ ਕੌਮੀ ਪਾਰਟੀ ਹੋਵੇ, ਉਹਨਾਂ ਦਾ ਦਿੱਲੀ ਦੇ ਵਿੱਚ ਖਾਤਾ ਵੀ ਨਾ ਖੁੱਲਣਾ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਆ। ਜਿੱਥੇ ਪੰਜਾਬ ਦੇ ਲੋਕਾਂ ਨੇ ਲੰਘੀਆਂ ਲੋਕ ਸਭਾ ਸੀਟਾਂ ਦੇ ਵਿੱਚ ਕਾਂਗਰਸ ਨੂੰ ਭਾਰੀ ਬਹੁਮਤ ਦਿੱਤਾ, ਉੱਥੇ ਦਿੱਲੀ ਦੇ ਲੋਕਾਂ ਨੇ ਕਾਂਗਰਸ ਨੂੰ ਇੱਕ ਵੀ ਸੀਟ ਨਾ ਦਿੱਤੀ। ਕਿਸੇ ਸਮੇਂ ਇਸ ਪਾਰਟੀ ਦੇ ਵਿੱਚ ਕਿਹਾ ਜਾਂਦਾ ਸੀ, ਜਦੋਂ ਇਹਨਾਂ ਦੀ ਪ੍ਰਮੁੱਖ ਲੀਡਰ ਸ਼੍ਰੀਮਤੀ ਇੰਦਰਾ ਗਾਂਧੀ ਸੀ, ਉਦੋਂ ਕਿਹਾ ਜਾਂਦਾ ਸੀ ਇੰਡੀਆ ਦੇ ਵਿੱਚ ਇੰਦਰਾ ਤੇ ਇੰਦਰਾ ਦੇ ਵਿੱਚ ਇੰਡੀਆ। ਜਿਵੇਂ ਹੁਣ ਬੀਜੇਪੀ ਕਹਿੰਦੇ ਆ ਕਿ ਭਾਰਤ ਦੇ ਵਿੱਚ ਮੋਦੀ ਤੇ ਮੋਦੀ ਦੇ ਵਿੱਚ ਭਾਰਤ। ਸੋ ਇਹ ਵੀ ਇੱਕ ਬੜੀ ਨਮੋਸ਼ੀ ਦੀ ਗੱਲ ਹੈ ਕਿ ਏਡੀ ਵੱਡੀ ਪਾਰਟੀ ਜਿਹੜੀ ਦਿੱਲੀ ਦੇ ਵਿੱਚ ਇੱਕ ਵੀ ਸੀਟ ਜਿਹੜੀ ਉਹ ਲੈ ਕੇ ਨਹੀਂ ਜਾ ਸਕੀ। ਸੋ ਤਖਤ ਰਾਜ ਜਿਹੜੇ ਆ ਉਹ ਸਦਾ ਨਹੀਂ ਰਹਿੰਦੇ। ਜੇ ਤੁਹਾਡੇ ਕੋਲ ਅੱਜ ਪਾਵਰਾਂ ਨੇ, ਤੁਸੀਂ ਲੋਕ ਹਿੱਤਾਂ ਲਈ ਉਹ ਪਾਵਰਾਂ ਨਹੀਂ ਵਰਤਦੇ, ਤੇ ਲੋਕ ਤੁਹਾਨੂੰ ਤਖਤ ਤੋਂ ਪਾਸੇ ਕਰਨ ਲੱਗਿਆਂ ਇੱਕ ਮਿੰਟ ਨਹੀਂ ਲਾਉਂਦੇ। ਸੋ ਜੇ ਅੱਜ ਤੁਹਾਡੇ ਕੋਲ ਤਾਕਤ ਹੈ, ਲੋਕ ਹਿੱਤਾਂ ਲਈ ਕੰਮ ਕਰੋ, ਲੋਕਾਂ ਲਈ ਕੰਮ ਕਰੋ, ਲੋਕਾਂ ਵਿੱਚ ਵਿਚਰੋ। ਜਿਵੇਂ ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਮੇਰੇ ਸਾਰੇ ਐਮਐਲਏ ਜਿਹੜੇ ਉਹ ਪਿੰਡਾਂ ਦੇ ਵਿੱਚ ਹੋਣਗੇ, ਸਾਡੀ ਸਰਕਾਰ ਜਿਹੜੀ ਪਿੰਡਾਂ ਤੋਂ ਚੱਲੂਗੀ, ਪਰ ਮੇਰੇ ਹਿਸਾਬ ਦੇ ਨਾਲ ਪਹਿਲਾ ਇੱਕ ਜਾਂ ਡੇਢ ਮਹੀਨਾ ਜਿਹੜਾ ਸੀ ਉਹ ਸਰਕਾਰਾਂ ਪਿੰਡਾਂ ਦੇ ਵਿੱਚੋਂ ਚੱਲੀਆਂ।
ਉਸ ਤੋਂ ਬਾਅਦ ਦੇ ਵਿੱਚ ਸਰਕਾਰ ਜਿਹੜੀ ਉਹ ਚੰਡੀਗੜ੍ਹ ਜਾਂ ਦਿੱਲੀਓਂ ਚੱਲਦੀ ਰਹੀ। ਸੋ ਜੇ ਦਿੱਲੀ ਤੋਂ ਸਬਕ ਨਾ ਲਿਆ ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਹਾਰ ਦਾ ਮੂੰਹ ਦੇਖਣਾ ਪਏਗਾ। ਇਹਦੇ ਉੱਤੇ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ ਕਿ ਸਾਨੂੰ ਹਾਰ ਦਾ ਸਾਹਮਣਾ ਕਿਉਂ ਕਰਨਾ ਪਿਆ। ਇੰਨੀ ਵਧੀਆ।